ਹੁਣ ਇਹ ਫਲੌਪ ਯੂਟਿਊਬਰ ਜਾਂ ਕੋਈ ਯੂਟਿਊਬਰ ਕੋਈ ਵੀ ਹੋਵੇ, ਇਹ ਦੱਸਣਗੇ ਹੁਣ ਵੀ ਸਿੱਖੀ ਇਤਿਹਾਸ ਕੀ ਆ। ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਬਾਰੇ ਪਤਾ ਹੀ ਨਹੀਂ। ਹੁਣ ਤੂੰ ਦੱਸੇਂਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ, ਉਹਦਾ ਇਤਿਹਾਸ ਕੀ ਸੀ, ਉੱਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ। ਤੂੰ ਚਾਰ ਕੁ ਛਲਾਰੂਆਂ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਖੀ ਦਾ ਇਤਿਹਾਸ ਹੀ ਮਾੜਾ ਸੀ, ਸਿੱਖੀ ਦਾ ਇਤਿਹਾਸ ਹੀ ਨਹੀਂ ਸਹੀ ਸੀ, ਅਫਗਾਨਿਸਤਾਨ ਤੇ ਕਦੇ ਰਾਜ ਹੀ ਨਹੀਂ ਹੋਇਆ, ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਦੀ ਡਿਊਟੀ ਲਾਈ ਨਹੀਂ ਲਾਈ। ਮਤਲਬ ਤੂੰ ਇਹ ਕਹਿਣਾ ਚਾਹਣਾ ਕਿ ਕੱਲ ਨੂੰ ਤੂੰ ਇਹ ਵੀ ਕਹੇਂਗਾ ਵੀ ਹਰੀ ਸਿੰਘ ਨਲੂਏ ਨੇ ਆਪਦੀ ਸ਼ਹੀਦੀ ਤੋਂ ਬਾਅਦ ਕਸ਼ਹਿਰਾ ਵੀ ਨਹੀਂ ਉੱਥੇ ਉਹਨਾਂ ਦਾ ਟੰਗਿਆ, ਉਹਨਾਂ ਨੇ ਕਸ਼ਹਿਰੇ ਤੋਂ ਡਰਦੇ ਰਹੇ, ਇਹ ਵੀ ਹੁਣ ਤੂੰ ਕਹਿ ਦੇਂਗਾ। ਤੂੰ ਇਹ ਵੀ ਕਹਿ ਦੇਂਗਾ ਵੀ ਕੱਲ ਨੂੰ ਜਿਹੜੀਆਂ ਉਹਨਾਂ ਨੇ ਸੁੱਥਣਾਂ ਪਾਈਆਂ ਵੀਆਂ ਸੀਗੀਆਂ, ਉਸ ਗੱਲ ਤੋਂ ਵੀ ਤੂੰ ਕਹਿ ਦੇਂਗਾ ਵੀ ਇਹ ਤਾਂ ਹੈ ਹੀ ਨਹੀਂ, ਇਹਦਾ ਇਤਿਹਾਸ ਤੁਸੀਂ ਕੈਂਸਲ ਕਰ ਦਿਓ, ਮੈਂ ਜੀ ਅਫਗਾਨਿਸਤਾਨ ਜਾ ਆਇਆ। ਕੱਲ ਨੂੰ ਤੂੰ ਇਹ ਗੱਲ ਕਹਿ ਦੇਂਗਾ ਵੀ ਭਾਈ ਮਤਲਬ ਜਿਹੜਾ ਹਰੀ ਸਿੰਘ ਨਲੂਆ ਉਹਨੇ ਕੋਈ ਉੱਥੇ ਲੜਾਈ ਲੜੀ ਨਹੀਂ, ਉੱਥੇ 17 18 ਲੜਾਈਆਂ ਲੜੀਆਂ ਹੀ ਨਹੀਂ। ਮਤਲਬ ਯਾਰ ਇਹ ਕੋਈ ਗੱਲ ਹੈ? ਮਤਲਬ ਤੂੰ ਕੀ ਕਹਿਣਾ ਚਾਹਣਾ ਵੀ ਉਹਨੇ ਸਿੰਘ ਸਿਰਫ ਇੱਕ ਛੋਟੀ ਜਿਹੀ ਕਲੋਨੀ 'ਚ ਲੜਾਈ ਲੜੀ ਸੀ ਤੇ ਉਹ ਕਲੋਨੀ 'ਚ ਲੜਾਈ ਲੜ ਕੇ ਬਸ ਇਹ ਕਹਿਤਾ ਵੀ ਹਾਂ ਵੀ ਵਾਹ ਜੀ ਵਾਹ ਵਾਹ। ਕੱਲ ਨੂੰ ਤੂੰ ਕਹੇਂਗਾ ਦਿੱਲੀ ਤੇ ਭਾਈ ਸਿੱਖਾਂ ਨੇ ਰਾਜ ਕੀਤਾ ਹੀ ਨਹੀਂ, ਦਿੱਲੀ ਸਿੱਖਾਂ ਨੇ ਜਿੱਤੀ ਨਹੀਂ। ਹੁਣ ਤੂੰ ਇਹ ਗੱਲ ਕਹੀ ਜਾਂਦਾ ਕਿ ਰਸ਼ੀਆ ਵਰਗੇ ਮੁਲਕ ਸੀਗੇ, ਫਲਾਨੇ ਮੁਲਕ ਸੀਗੇ। ਹੁਣ ਕੱਲ ਨੂੰ ਤੂੰ ਕਹੇਂਗਾ ਵੀ ਇੱਥੇ ਭਾਰਤ ਦੇ ਵਿੱਚ ਅੰਗਰੇਜ਼ਾਂ ਨੂੰ ਭਜਾਇਆ ਹੀ ਨਹੀਂ, ਅੰਗਰੇਜ਼ਾਂ ਨੇ ਇੱਥੇ ਰਾਜ ਕਰਕੇ ਉਹਨਾਂ ਨੂੰ ਮੁੜ ਕੇ ਭਜਾਇਆ ਹੀ ਨਹੀਂ ਅਸੀਂ, ਉਹ ਤਾਂ ਆਪ ਗਏ ਆ। ਮਤਲਬ ਇਹ ਜਿਹੜੀਆਂ ਜਾਲੀ ਹਰਕਤਾਂ ਤੂੰ ਕਰ ਰਿਹਾ, ਫਿਰ ਤੂੰ ਰਾਗੀ ਜੱਥੇ ਨੂੰ, ਰਾਗੀ ਸਿੰਘਾਂ ਨੂੰ, ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ, ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਸਾਰਿਆਂ ਨੂੰ। ਇਹਦਾ ਮਤਲਬ ਹੁਣ ਇਤਿਹਾਸ ਆ ਜਿਹੜਾ ਉਹ ਤੇਰੇ ਹਿਸਾਬ ਨਾਲ ਲਿਖਿਆ ਜਾਊਗਾ। ਕੱਲ ਨੂੰ ਤੂੰ ਇਹ ਕਹੇਂਗਾ ਵੀ ਭਾਈ ਉੱਥੇ ਜਿਹੜੇ ਬੱਚੇ ਆ ਛੋਟੇ ਛੋਟੇ, ਉਹ ਜਿਹੜੇ ਰਾਤ ਨੂੰ ਆਪਦੇ ਜਵਾਕਾਂ ਨੂੰ ਇਹ ਗੱਲ ਕਹਿ ਕੇ ਡਰਾਉਂਦੇ ਹੁੰਦੇ ਸੀ, ਚੁੱਪ ਕਰਾਉਂਦੇ ਹੁੰਦੇ ਸੀ ਕਿ ਚੁੱਪ ਕਰ ਜਾਓ ਭਾਈ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਊਗਾ, ਨਲੂਆ ਸਰਦਾਰ ਆ ਜਾਊਗਾ। ਮਤਲਬ ਇਹ ਵੀ ਹੁਣ ਇਤਿਹਾਸ ਚੋਂ ਅਸੀਂ ਮਿਟਾ ਦਈਏ, ਮਤਲਬ ਤੂੰ ਇਹ ਕਹਿਣਾ ਚਾਹਣਾ। ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਨੌਜਵਾਨ ਆ ਜਿਹੜੇ ਚੰਗੇ ਭਲੇ ਪੰਜਾਬ ਦੀ ਗੱਲ ਵੀ ਕਰਦੇ ਹੁੰਦੇ ਆ, ਕਈ ਵਾਰ ਪਾਣੀਆਂ ਦੀ ਗੱਲ ਵੀ ਇਹਨੇ ਕੀਤੀ ਆ, ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਸਾਥ ਦਿੱਤਾ, ਉੱਥੇ ਜਾ ਕੇ ਵੀ ਇਹਨੇ ਵੀਡੀਓ ਬਣਾਈ ਆ, ਗੱਲ ਕੀਤੀ ਆ। ਪਰ ਜਦੋਂ ਸਿੱਖੀ ਇਤਿਹਾਸ ਦੀ ਗੱਲ ਆਉਂਦੀ ਆ, ਉਦੋਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਭਰਿਆ ਹੋਇਆ ਕਿ ਸਿੱਖੀ ਇਤਿਹਾਸ ਬਾਰੇ ਮਾੜਾ ਬੋਲਣਾ ਹੀ ਬੋਲਣਾ। ਹਰੀ ਸਿੰਘ ਨਲੂਏ ਬਾਰੇ ਕਿਹਨੂੰ ਨਹੀਂ ਪਤਾ? ਸਾਰਿਆਂ ਨੂੰ ਪਤਾ। ਹੁਣ ਦਿੱਲੀ ਦੇ ਵਿੱਚ ਜਾ ਕੇ ਚਾਰ ਕੁ ਬੰਦਿਆਂ ਨੂੰ ਪੁੱਛ ਲਈਏ ਕਿ ਭਾਈ ਸਿੱਖਾਂ ਨੇ ਇੱਥੇ ਦਿੱਲੀ ਜਿੱਤੀ ਸੀ ਕਿ ਨਹੀਂ ਜਿੱਤੀ ਸੀ, ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਭਾਈ ਨਹੀਂ ਜਿੱਤੀ ਸੀ, ਸਾਨੂੰ ਪਤਾ ਨਹੀਂ।
ਜਾਂ ਆਪਾਂ ਕਹਿ ਲਈਏ ਕਿ ਹੁਣ ਅਫਗਾਨਿਸਤਾਨ ਦੇ ਵਿੱਚ ਇਹਨੇ ਚਾਰ ਛਲਾੜੂਆਂ ਨੂੰ ਪੁੱਛ ਲਿਆ, ਉਹ ਕਹਿੰਦੇ ਵੀ ਨਹੀਂ ਜੀ। ਹੋ ਸਕਦਾ ਇਹਨੇ ਉਹਨਾਂ ਚਾਰ ਛਲਾੜੂਆਂ ਨੂੰ ਪੈਸੇ ਹੀ ਦੇਤੇ ਹੋਣ ਵੀ ਐਂ ਬੋਲ ਦਿਓ ਬਾਈ, ਕਿਉਂਕਿ ਯੂਟਿਊਬਰ ਆ, ਪੈਸੇ ਕਮਾਉਣੇ ਆ, ਜੋ ਮਰਜ਼ੀ ਕਹਿ ਸਕਦਾ। ਹੁਣ ਤੂੰ ਪੰਜਾਬ ਦੇ ਵਿੱਚ ਆਏਗਾ, ਫਿਰ ਤੂੰ ਦੱਸੀ ਸਾਨੂੰ, ਫਿਰ ਭਾਈ ਇਤਿਹਾਸ ਤੇਰੇ ਹਿਸਾਬ ਨਾਲ ਲਿਖ ਦਿਆਂਗੇ। ਫਿਰ ਸਾਰੇ ਪੰਥਕ ਜਥੇਬੰਦੀਆਂ ਨੂੰ ਆਪਾਂ ਇਕੱਠੇ ਕਰ ਲਾਂਗੇ, ਇੱਕ ਮੀਟਿੰਗ ਕਰ ਲਾਂਗੇ, ਤੂੰ ਉੱਥੇ ਆ ਜੀਂ, ਤੂੰ ਦੱਸ ਦੀਂ ਭਾਈ ਇਤਿਹਾਸ ਆ ਅਫਗਾਨਿਸਤਾਨ ਦਾ, ਹਰੀ ਸਿੰਘ ਨਲੂਏ ਦਾ ਨਾਂ ਹੀ ਹੈ ਨਹੀਂ, ਉਹਨੇ ਐਂ ਕੀਤਾ ਹੀ ਨਹੀਂ। ਫਿਰ ਭਾਈ ਤੇਰੇ ਹਿਸਾਬ ਨਾਲ ਇਤਿਹਾਸ ਲਿਖ ਦੇਣਗੇ ਸਾਰੇ। ਫਿਰ ਆਪਾਂ ਫਿਰ ਕੋਈ ਜਾਣਕਾਰੀ ਤਾਂ ਹੋਵੇ ਨਾ, ਫਿਰ ਤੂੰ ਦੱਸ ਦੇ ਸਾਨੂੰ ਆ ਕੇ, ਦੱਸ ਦੇ ਪੰਥਕ ਜਥੇਬੰਦੀਆਂ ਨੂੰ, ਪੰਥਕ ਧਿਰਾਂ ਨੂੰ, ਪੰਥਕ ਆਗੂਆਂ ਨੂੰ ਦੱਸ ਦੇ ਵੀ ਭਾਈ ਆਹ ਇਤਿਹਾਸ। ਫਿਰ ਅਸੀਂ ਵੀ ਜਾਂ ਗਾਂਹ ਲੋਕਾਂ ਨੂੰ ਦੱਸਣ ਜੋਗੇ ਹੋਈਏ ਵੀ ਭਾਈ ਨਹੀਂ, ਆਹ ਮੁੰਡਾ ਸਹੀ ਕਹਿੰਦਾ, ਆਹ ਇਤਿਹਾਸ ਆ ਸਹੀ, ਤਾਂ ਇਹਦੇ ਹਿਸਾਬ ਨਾਲ ਚੱਲਣਾ ਪਊਗਾ ਹੁਣ। ਮਤਲਬ ਤੂੰ ਤਾਂ ਮੇਰੇ ਹਿਸਾਬ ਨਾਲ ਕਹਿ ਦੇਗਾ ਵੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ, ਇਹ ਨਹੀਂ ਹੈਗਾ ਜੀ, ਇਹ ਖਤਮ ਆ ਕਹਾਣੀ, ਇਹ ਤਾਂ ਇਤਿਹਾਸ ਹੈ ਹੀ ਨਹੀਂ, ਇਹ ਤਾਂ ਗੁਰੂਆਂ ਨੇ ਬਾਣੀ ਲਿਖੀ ਨਹੀਂ। ਕੱਲ੍ਹ ਨੂੰ ਤੂੰ ਐਂ ਕਹਿ ਦੇਗਾ ਭਾਈ। ਸੋ ਮਸਲਾ ਇੱਥੇ ਆਉਂਦਾ ਕਿ ਪੰਥਕ ਆਗੂ, ਪੰਥਕ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੈਨੂੰ ਮਿਲਣਗੀਆਂ ਤੇ ਤੂੰ ਉਹਨਾਂ ਨੂੰ ਮਿਲੀਂ ਤੇ ਤੂੰ ਉਹਨਾਂ ਨੂੰ ਦੱਸੀਂ ਜ਼ਰੂਰ। ਜੇ ਤਾਂ ਤੂੰ ਉਹਨਾਂ ਨੂੰ ਸਮਝਾ ਗਿਆ ਤਾਂ ਠੀਕ ਹੈ, ਉਹ ਵੀ ਮੰਨ ਜਾਣਗੇ। ਜੇ ਭਾਈ ਤੂੰ ਉਹਨਾਂ ਨੂੰ ਨਾ ਸਮਝਾ ਪਾਇਆ ਤੇ ਫਿਰ ਪ੍ਰਮਾਤਮਾ ਜਾਣਦਾ, ਗੁਰੂ ਸਾਹਿਬ ਜਾਣਦੇ ਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ। ਉਹਨਾਂ ਨੇ ਤੈਨੂੰ ਮਾਫ ਕਰਨਾ, ਮਾਫੀ ਦੇਣੀ ਆ, ਉਹਨਾਂ ਦੇ ਸਿਰ ਤੇ ਆ। ਪਰ ਇਹ ਗੱਲ ਬਿਲਕੁਲ ਗਲਤ ਆ ਜਿਹੜਾ ਤੂੰ ਇਹ ਟਾਰਗੇਟ ਕਰ ਰਿਹਾ। ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ, ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ, ਹਰੀ ਸਿੰਘ ਨਲੂਏ ਨੂੰ ਟਾਰਗੇਟ ਕੀਤਾ, ਮਹਾਰਾਜਾ ਰਣਜੀਤ ਸਿੰਘ ਨੂੰ ਟਾਰਗੇਟ ਕੀਤਾ, ਸਾਰੇ ਰਾਜ ਨੂੰ ਟਾਰਗੇਟ ਕੀਤਾ। ਤੂੰ ਤਾਂ ਅੱਜ ਦੇ ਹਿਸਾਬ ਨਾਲ ਚੱਲੀ ਜਾਂਦਾ ਵੀ ਆਖੇ ਜੀ ਇੱਕ ਸ਼ਹਿਰ ਸੀਗਾ, ਇੱਕ ਜ਼ਿਲ੍ਹਾ ਸੀਗਾ, ਉਹਦੇ 'ਚ ਇੱਕ ਕਲੋਨੀ ਸੀ, ਉਹ ਕਲੋਨੀ 'ਚ ਰਾਜ ਕੀਤਾ ਸੀ। ਮਤਲਬ ਉਹ ਉਦੋਂ ਉਦੋਂ ਵੀ ਇਹ ਕਲੋਨੀਆਂ ਮਤਲਬ ਹੋਣਗੀਆਂ ਹਨਾ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਦੀ ਪੂਰੀ ਜਾਣਕਾਰੀ ਪਹਿਲਾਂ ਹਾਸਲ ਕਰ ਲਿਆ ਕਰੋ, ਕੀ ਬੋਲਣਾ ਕੀ ਨਹੀਂ ਬੋਲਣਾ। ਸਿੱਖੀ ਇਤਿਹਾਸ ਨੂੰ ਟਾਰਗੇਟ ਜਾਂ ਤੇਰੇ ਕੋਲੋਂ ਕੀਤਾ ਗਿਆ ਜਾਂ ਕਰਾਇਆ ਗਿਆ, ਇਸ ਤੇ ਪੂਰਾ ਵਿਸਥਾਰ ਸਹਿਤ ਜਾਣਕਾਰੀ ਵੀ ਦੇ ਦੇ ਤੇ ਦੁਬਾਰਾ ਗੱਲਬਾਤ ਵੀ ਕਰ ਲਾ ਪੰਥਕ ਆਗੂਆਂ ਦੇ ਨਾਲ ਵੀ ਐਂ ਸੀਗਾ। ਫੇਰ ਕੱਲ੍ਹ ਨੂੰ ਤੁਸੀਂ ਕਹਿ ਦਿੰਦੇ ਆ ਜੀ, ਕੱਲ੍ਹ ਨੂੰ ਤੁਸੀਂ ਫਿਰ ਮਾਫੀ ਵਾਲੀ ਵੀਡੀਓ ਪਾ ਦਿੰਦੇ ਆ। ਪਹਿਲੀ ਗੱਲ ਤਾਂ ਤੇਰੇ ਤੇ ਪਰਚਾ ਹੋਊਗਾ ਕਿ ਤੂੰ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ, ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ, ਤੂੰ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ, ਇਹ ਤੇਰੇ ਤੇ ਪਰਚਾ ਦਰਜ ਹੋਊਗਾ। ਉਸ ਤੋਂ ਬਾਅਦ ਵੇਖਿਆ ਜਾਊਗਾ ਕਿ ਤੂੰ ਮਾਫੀ ਦੇ ਯੋਗ ਹੈਗਾ, ਤੂੰ ਮਾਫੀ ਮੰਗਣੀ ਆ ਜਾਂ ਕਿਵੇਂ, ਤੇਰੇ ਦਿਮਾਗ 'ਚ ਕੀ ਆਇਆ, ਕਿਹਨੇ ਤੇਰੇ ਦਿਮਾਗ 'ਚ ਭਰਿਆ, ਕਿੱਥੋਂ ਦਿਮਾਗ ਦੇ ਵਿੱਚ ਆਇਆ ਸਾਰਾ ਇਹ ਸਿਸਟਮ ਤੇਰੇ, ਉਹ ਤਾਂ ਤੈਨੂੰ ਮਤਲਬ ਸਾਬਤ ਕਰਨਾ ਹੀ ਪਊਗਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹੋ ਜਿਹੇ ਕਈ ਵਾਰ ਲੋਕ ਇਹ ਕਹਿਣ ਲੱਗ ਪੈਂਦੇ ਆ ਕਿ ਯਾਰ ਜ਼ਰੂਰੀ ਹੁੰਦਾ ਮੁੱਦਾ ਚੱਕਣਾ, ਇਹਨਾਂ ਦਾ ਜ਼ਰੂਰੀ ਹੁੰਦਾ ਬੋਲਣਾ।
ਜੇ ਜਿੰਨਾ ਇਹ ਸਿੱਖੀ ਇਤਿਹਾਸ ਦੇ ਵਿਰੁੱਧ ਬੋਲਣਗੇ, ਭਾਵੇਂ ਕੋਈ ਵੀ ਆ, ਓਨਾ ਆਪਣਾ ਫਰਜ਼ ਬਣਦਾ ਇਹਨਾਂ ਨੂੰ ਜਵਾਬ ਦੇਣ ਦਾ। ਜੇ ਆਪਾਂ ਜਵਾਬ ਦੇਣੋਂ ਹਟ ਗਏ, ਆਪਾਂ ਘਰਾਂ 'ਚ ਬਹਿ ਗਏ, ਚੁੱਪ ਕਰਕੇ ਬਹਿ ਗਏ, ਤੇ ਮੁੜ ਕੇ ਸਿਰ ਤੇ ਚੜ੍ਹ ਕੇ ਨੱਚਣਗੇ ਇਹ ਸਾਰੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਕਿਹੜੇ ਵੀ, ਪਤਾ ਨਹੀਂ ਇਹ ਕਿੱਥੇ ਰਹਿੰਦਾ ਮੁੰਡਾ, ਜਿੱਥੇ ਵੀ ਰਹਿੰਦਾ, ਇਹਦੇ ਨਾਲ ਲਾਗੇ ਤਾਗੇ ਵਾਲੇ ਸਾਰੇ ਇਹਨੂੰ ਸਮਝਾਓ, ਇਹਨੂੰ ਪੁੱਛੋ, ਇਹਨੂੰ ਮਿਲੋ ਤੇ ਫਿਰ ਇਹ ਦੱਸੇ, ਸਾਰੀ ਜਾਣਕਾਰੀ ਦੇਵੇ ਕਿ ਆਹ ਗੱਲ ਆ। ਨਹੀਂ ਤਾਂ ਫਿਰ ਪਤਾ ਨਹੀਂ ਹੁੰਦਾ ਕਿਹਦੀ ਜਾਗਦੀ ਜ਼ਮੀਰ ਆ ਜਿਹੜੀ ਜਾਗ ਪੈਣੀ ਆ ਤੇ ਕਿਹੜੇ ਸਿੰਘ ਨੇ ਫਿਰ ਇਹਦੇ ਘਰੇ ਵੱਜ ਜਾ ਵੜਨਾ ਤੇ ਫਿਰ ਇਹ ਕਹੂਗਾ ਜੀ ਆਹ ਕੀ ਹੋ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।